ਮਾਧੋ ਦਾਸ ਬੈਰਾਗੀ ਨੂੰ ਪੁੱਛਿਆ, ਤੂੰ ਕੌਣ ਹੈ? ਕਹਿੰਦਾ ਜੀ ਬੰਦਾ। ਤੇ ਕਲਗੀਧਰ ਪਿਤਾ ਕਹਿੰਦੇ ਵੀ ਕੰਮ ਤੇ ਬੰਦਿਆਂ ਵਾਲੇ ਕਰਿਆ ਕਰ। ਕਹਿੰਦਾ ਜੀ ਠੀਕ ਹੈ, ਦੱਸੋ। ਮਹਾਰਾਜ ਕਹਿੰਦੇ ਅੰਮ੍ਰਿਤ ਛਕ। ਕਹਿੰਦਾ ਜੀ ਹੁਣੇ ਲਓ। ਸ਼ਸਤਰ ਧਾਰਨ ਕਰ। ਕਹਿੰਦਾ ਜੀ ਲਓ। ਸ਼ਸਤਰ ਚੁੱਕ। ਕਹਿੰਦਾ ਜੀ ਹੁਣੇ ਲਓ। ਔਰ ਉਹਦਾ ਨਾਂ ਹੀ ਬੰਦਾ ਸਿੰਘ ਬਹਾਦਰ ਪ੍ਰਗਟ ਹੋਇਆ। ਨਾਂ ਬਾਬਾ ਜੀ ਦਾ ਬਾਬਾ ਗੁਰਬਖਸ਼ ਸਿੰਘ ਸੀ, ਪਰ ਗੁਰੂ ਦੇ ਬੰਦੇ ਤੋਂ ਬੰਦਾ ਸਿੰਘ ਕਰਕੇ ਉਹਦਾ ਨਾਂ ਸੰਸਾਰ ਦੇ ਵਿੱਚ ਪ੍ਰਗਟ ਹੋ ਗਿਆ। ਮਾਧੋ ਦਾਸ ਬੈਰਾਗੀ ਦੀ ਕਥਾ ਦੱਸਦੀ ਹੈ ਕਿ ਗੁਰੂ ਦੇ ਬੰਦੇ ਕਿਵੇਂ ਬਣੀਦਾ ਹੈ। ਨਹੀਂ ਤਾਂ ਕਹਿ ਸਕਦਾ ਸੀ ਜੀ ਮੇਰਾ ਡੇਰਾ ਹੈ, ਮੈਂ ਇੰਨੇ ਚਿਰ ਤੋਂ ਧੋਤੀ ਬੰਨ੍ਹਦਾ, ਤਿਲਕ ਲਾਉਣਾ, ਐਡਾ ਵੱਡਾ ਮੇਰਾ ਪੇਟ ਹੈ, ਐਡੀ ਵੱਡੀ ਮੇਰੀ ਡੀਲ ਡੌਲ ਹੈ, ਵੀਰ ਮੇਰੇ ਵੱਸ ਵਿੱਚ ਨੇ, ਇੰਨੇ ਮੇਰੇ ਚਾਲੇ ਚੇਲੇ ਚਾਟੜੇ ਨੇ, ਮੈਂ ਇੱਕਦਮ ਕਿਵੇਂ ਪਰਿਵਰਤਨ ਕਰ ਲਵਾਂ? ਨਹੀਂ, ਗੁਰੂ ਵਾਲੇ ਬਣਨਾ ਹੈ ਤੇ ਫਿਰ ਤੁਹਾਨੂੰ ਖੜੇ ਖੜੋਤੇ ਹੀ ਇਹ ਪਰਿਵਰਤਨ ਕਰਨਾ ਹੋਏਗਾ। ਇਹੋ ਤੇ ਵਡਿਆਈ ਹੈ ਗੁਰੂ ਦੀ ਕਿ ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਮੈਂ ਮੰਜੀ ਸਾਹਿਬ ਵੀ ਬੇਨਤੀ ਕਰਕੇ ਆਇਆ ਵੀ ਇੱਕ ਕਵੀ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਿਤਾ ਮਹਾਰਾਜ ਦਾ ਉੱਨੀ ਸੌ ਪਝੱਤਰ ਵਿੱਚ ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ ਕਵਿਤਾ ਸੁਣਾਉਂਦਾ ਹੈ, ਤੇ ਜਿੰਨੇ ਕੁ ਪੈਸੇ ਆਏ ਆਏ, ਬਾਕੀ ਉਹਨੇ ਕਿਹਾ ਵੀ ਇਹ ਤੇ ਗੱਲ ਬਣੀ ਨਹੀਂ। ਉਹਨੇ ਕਿਹਾ ਵੀ ਪੈਸੇ ਹੋਰ ਕਢਾਈਏ ਥੋੜ੍ਹੇ ਜਿਹੇ। ਕਹਿੰਦਾ ਸਾਧ ਸੰਗਤ ਜੀ ਇੱਕ ਅਰਦਾਸ ਕਰੋ ਕਿ ਅਗਲਾ ਜਨਮ ਮੇਰਾ ਸਿੱਖਾਂ ਦੇ ਘਰ ਹੋਵੇ। ਦੇ ਜਕਾਰੇ ਤੇ ਜਕਾਰਾ, ਦੇ ਜਕਾਰੇ ਤੇ ਜਕਾਰਾ। ਕਈ ਮੇਰੇ ਵਰਗਿਆਂ ਨੇ ਫੇਰ ਉੱਠ, ਜਿਹਨੇ ਨਹੀਂ ਵੀ ਪੈਸੇ ਦਿੱਤੇ ਉਹਨੇ ਵੀ ਉੱਠ ਕੇ ਦਿੱਤੇ। ਪਰ ਉੱਥੇ ਹੋਤੀ ਮਰਦਾਨ ਸੰਪਰਦਾ ਦੇ ਮਹਾਂਪੁਰਖ ਬੈਠੇ ਸੀ, ਉਹਨਾਂ ਨੇ ਮੌਕਾ ਗਵਾਇਆ ਨਹੀਂ, ਉਹਨਾਂ ਨੇ ਜਾ ਕੇ ਮਾਈਕ ਫੜ ਲਿਆ। ਕਹਿੰਦੇ ਭਾਈ ਅਗਲੇ ਜਨਮ 'ਚ ਕਿਉਂ? ਅਗਲੇ ਜਨਮ ਦਾ ਕੀ ਪਤਾ? ਸਾਡੇ ਵਿੱਚ ਨਾਲੇ ਜਨਮ ਕਰਕੇ ਸਿੱਖ ਨਹੀਂ ਬਣੀਦਾ, ਸਿੱਖ ਤੇ ਅੰਮ੍ਰਿਤ ਛਕ ਕੇ ਬਣੀਦਾ। ਤੂੰ ਅੱਜ ਹੀ ਅੰਮ੍ਰਿਤ ਛਕ, ਤੈਨੂੰ ਅੱਜ ਹੀ ਛਕਾਉਂਦੇ ਆ। <laughs> ਨਹੀਂ ਜੀ, ਇਹੋ ਜਿਹੇ ਮੂਰ ਸਾਨੂੰ ਮੂਰਖ ਬਣਾਉਣ ਵਾਲੇ ਬੜੇ ਆਉਂਦੇ ਨੇ ਸਟੇਜਾਂ ਤੇ, ਐਵੇਂ ਨਾ ਜਕਾਰੇ ਛੱਡਿਆ ਕਰੋ। ਮੁੱਕਰ ਗਿਆ ਫਿਰ ਉਹ ਵੀ ਸਿੱਖ ਬਣਨ ਲਈ ਅਗਲੇ ਜਨਮ ਦੀ ਕੀ ਵੇਟ ਕਰਨ ਦੀ, ਉਡੀਕ ਕਰਨ ਦੀ ਕੀ ਲੋੜ ਹੈ? ਉਹ ਕਹਿੰਦੇ ਤੂੰ ਅੱਜ ਹੀ ਮਨ ਬਣਾ ਨਾ, ਤੈਨੂੰ ਅੱਜ ਹੀ ਅੰਮ੍ਰਿਤ ਛਕਾ ਦਿੰਨੇ ਆ। ਮੁੜ ਕੇ ਭੱਜ ਗਿਆ।
ਅੱਜ ਹੀ ਫੈਸਲਾ ਕਰੋ, ਅੱਜ ਹੀ ਗੁਰੂ ਦੇ ਬੰਦੇ ਬਣ ਜਾਓਗੇ ਤੁਸੀਂ, ਬੰਦੇ ਬਹਾਦਰ ਬਣ ਜਾਓਗੇ। ਕਰੋ ਫੈਸਲਾ ਵੀ ਨਹੀਂ ਪੀਣੀ ਸ਼ਰਾਬ, ਮੈਂ ਨਹੀਂ ਵਾਲ ਕੱਟਣੇ। ਕਰੋ ਫੈਸਲਾ ਕਿ ਮੈਂ ਬੁੱਧਵਾਰ ਅੰਮ੍ਰਿਤ ਛਕਣਾ ਹੈ ਸੀਸਗੰਜ ਸਾਹਿਬ, ਮੈਂ ਐਤਵਾਰ ਅੰਮ੍ਰਿਤ ਛਕਣਾ ਹੈ Bangla Sahib. ਸਵੇਰੇ ਗੁਰੂ ਦੇ ਬੰਦੇ ਬਣ ਜਾਓ, ਇੱਥੇ ਦੇਰੀ ਨਹੀਂ ਲੱਗਦੀ। ਬੜਾ ਸੌਖਾ ਜਿਹਾ ਢੰਗ ਬੁੱਲੇ ਸ਼ਾਹ ਨੇ ਦੱਸਿਆ। ਕਹਿੰਦਾ ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਤੇ ਇਧਰ ਲਾਉਣਾ। ਜਦੋਂ ਮਾੜੀਆਂ ਗੱਲਾਂ ਛੱਡ ਦਿਓਗੇ ਤੁਸੀਂ ਮਾੜੇ ਨਹੀਂ ਰਵੋਗੇ, ਜਦੋਂ ਚੰਗੇ ਕੰਮ ਕਰੋਗੇ ਤੁਸੀਂ ਚੰਗੇ ਹੋ ਜਾਓਗੇ। ਇਹਦੇ ਲਈ ਕੋਈ ਸਾਲਾਂ ਬੱਧੀ ਕੋਈ ਟਾਈਮ ਥੋੜਾ ਲੱਗਦਾ ਕੋਈ।